ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਚਲੋ ਜੀ, ਨਹਾ ਧੋ ਕੇ ਗਏ ਆ ਰੈਡੀ, ਸਿਰ ਨਹਾਤੇ ਆ, ਠੀਕ ਹੈ ਜੀ। ਤੇ ਜਪਜੋਤ ਸਿੰਘ ਬਰਾੜ ਦੇਖ ਲਓ ਕੀ ਕਰਦਾ। ਗੁੱਡ ਮਾਰਨਿੰਗ। ਆਈ ਆਈ, ਪੈਰ ਤੇ ਚੜਾਤੀ ਸੀ, ਬਚਾਤਾ। ਗੁੱਡ ਮਾਰਨਿੰਗ ਕਰ ਦੋ ਬੇਟਾ। ਗੁੱਡ ਮਾਰਨਿੰਗ ਬੱਚਾ, ਗੁੱਡ ਮਾਰਨਿੰਗ। ਤੇ ਲਓ ਜੀ, ਇਹ ਨਹੀਂ ਬੋਲਦਾ। ਤੇ ਜੇ ਕੋਈ ਚੈਨਲ ਤੇ ਨਹੀਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਪੜ੍ਹਾਵਾਂਗੇ 8 ਤੋਂ 10 ਟਿਊਸ਼ਨ ਐਂਡ ਉਸ ਤੋਂ ਬਾਅਦ ਤੁਹਾਡੇ ਨਾਲ ਕੰਟੀਨਿਊ ਕਰਾਂਗੇ ਵਲੌਗ ਨੂੰ। ਤੇ ਇੱਥੇ ਕਰਦੇ ਵਲੌਗ ਦੀ ਸਟਾਰਟਿੰਗ ਕਰਤੀ, ਇਸ ਤੋਂ ਬਾਅਦ ਕੰਟੀਨਿਊ ਕਰਾਂਗੇ ਆਪਾਂ ਟਿਊਸ਼ਨ ਪੜ੍ਹਾ ਕੇ ਫਿਰ, ਠੀਕ ਹੈ ਜੀ। ਚਲੋ ਜੀ, ਮਿਲਦੇ ਇਸ ਤੋਂ ਬਾਅਦ, ਕਿਉਂਕਿ ਟਾਈਮ ਹੋਣ ਵਾਲਾ ਟਿਊਸ਼ਨ ਦਾ, ਤੇ ਪੜ੍ਹਾ ਕੇ ਉਸ ਤੋਂ ਬਾਅਦ ਮਿਲਦੇ ਹਾਂ। ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਚਲੋ ਜੀ, ਟਾਈਮ ਹੋ ਗਿਆ, ਅੱਜ ਹੈਗਾ ਸੰਡੇ ਦਾ ਡੇ ਐਂਡ ਆਪਣੇ ਵਲੌਗਸ ਤੁਹਾਨੂੰ ਪਤਾ 2 ਦਿਨ ਲੇਟ ਆਉਂਦੇ ਨੇ। ਤੇ ਟਾਈਮ 6 ਵੱਜ ਗਏ ਸਮਝ ਲਓ ਤੁਸੀਂ। ਤੇ ਅੱਜ ਆਪਾਂ ਨਾ ਟਿਊਸ਼ਨ ਸਵੇਰੇ ਪੜ੍ਹਾਤੀ ਸੀ ਐਂਡ ਆ ਬੈਠਾ ਜਪਜੋਤ ਸਿੰਘ ਬਰਾੜ ਬਾਹਰ ਬੈਠਾ। ਸਗੋਂ ਇਹ ਕਦੋਂ ਦਾ ਬੈਠਾ, ਮੈਂ ਫੋਨ ਚਾਰਜ ਲਾ ਕੇ ਬੈਠੀ ਸੀ। ਮੈਂ ਕਹਿੰਦਾ ਫੋਨ ਚਾਰਜ ਹੋ ਜੇ ਫੇਰ ਹੀ ਵਲੌਗ ਬਣਾਉਂਗੀ। ਇੱਕ ਮਿੰਟ। ਤੇ ਲਓ ਜੀ, ਆਹ ਆਪਾਂ ਬਣਾਈ ਸੀ ਮੈਗੀ, ਸ਼ਾਮ ਜੀ ਨੂੰ ਬਣਾਈ ਸੀ। ਜਪਜੋਤ ਨੇ ਦੇਖ ਲਏ ਪੈਕਟ, ਇਹ ਕਹਿੰਦਾ ਖਾਣੀ ਆ, ਤੇ ਫਿਰ ਦੋ ਪੈਕਟ ਬਣਾ ਕੇ ਖਾਧੀ ਸੀ। ਚਲੋ ਜੀ, ਅੱਜ ਤੁਹਾਨੂੰ ਰੈਸਪੀ ਜ਼ਰੂਰ ਦਿਖਾਵਾਂਗੇ, ਕਿਉਂਕਿ ਅੱਜ ਆਪਾਂ ਅਲੱਗ ਜਿਹੀ ਸਬਜ਼ੀ ਬਣਾਉਣੀ ਆ। ਮਤਲਬ ਕਿ ਅਲੱਗ ਸਬਜ਼ੀ, ਮਤਲਬ ਭਿੰਡੀ, ਕੱਚੀ ਕੱਚੀ ਭਿੰਡੀ ਆ, ਖੇਤੋਂ ਹੀ ਲਿਆਂਦੀ, ਮਤਲਬ ਇੱਥੋਂ ਜਿਵੇਂ ਕੋਈ ਸਬਜ਼ੀ ਲਾਉਂਦਾ ਹੁੰਦਾ ਤੇ ਸੇਲ ਕਰਦੇ ਹੁੰਦੇ ਨਾ, ਇੱਦਾਂ ਲਾਈ ਹੈ। ਤੇ ਪਿਆਜ਼ ਪਾ ਕੇ ਬਣਾਵਾਂਗੇ। ਤੇ ਕਿਸ ਤਰ੍ਹਾਂ ਬਣਾਉਂਦੇ ਆ, ਕਿਉਂਕਿ ਹਰੇਕ ਦਾ ਤਰੀਕਾ ਅਲੱਗ-ਅਲੱਗ ਹੁੰਦਾ ਭਿੰਡੀ ਬਣਾਉਣ ਦਾ। ਤੇ ਕੋਈ ਪਿਆਜ਼ ਪਹਿਲਾਂ ਪਾਉਂਦਾ, ਕੋਈ ਭਿੰਡੀ ਪਹਿਲਾਂ ਪਾਉਂਦਾ, ਸੋ ਅਲੱਗ-ਅਲੱਗ ਤਰੀਕੇ ਹੁੰਦੇ। ਮੈਂ ਆਪਣੇ ਤਰੀਕੇ ਨਾਲ ਤੁਹਾਨੂੰ ਦਿਖਾਉਣੀ ਅੱਜ। ਐਂਡ ਨਾਨੀ ਜੀ ਮਾਸੀ ਜੀ ਘਰ ਚਲ ਗਏ ਸੀ ਤੇ ਆਪਣੇ ਘਰ ਦੋ ਰਾਤਾਂ ਲਾ ਗਏ ਸੀ, ਤੇ ਅੱਜ ਹੋਰ ਹੀ ਲੱਗ ਰਿਹਾ ਸੀ ਥੋੜਾ ਸੁੰਨਾ ਸੁੰਨਾ ਜਦੋਂ ਚਲੇ ਗਏ। ਤੇ ਚਲੋ ਜੀ, ਫਿਰ ਉਹ ਸ਼ਾਇਦ ਕਹਿ ਰਹੇ ਸੀ ਸ਼ਾਇਦ ਕੱਲ੍ਹ ਨੂੰ ਉਹ ਚਲੇ ਜਾਣਗੇ। ਅੱਜ ਆਪਾਂ ਸ਼ੇਅਰ ਕਰਦੇ ਤੁਹਾਡੇ ਨਾਲ ਭਿੰਡੀ ਦੀ ਸਬਜ਼ੀ। ਜਪਜੋਤ ਦਾ ਸਾਰਾ ਹੋਮਵਰਕ ਵਗੈਰਾ ਸਾਰਾ ਅੱਜ ਸੁਬਹ ਮਾਰਨਿੰਗ ਕਰਵਾਤਾ ਸੀ ਮੈਂ ਸਾਰਾ, ਨਹਾ ਧੋ ਕੇ ਨਾ, ਤੇ ਉਦੋਂ ਬਾਅਦ ਸਾਰਾ ਕੰਮ ਵਗੈਰਾ ਸਭ ਫਿਨਿਸ਼ ਕਰਤਾ ਸੀ ਆਪਾਂ ਉਹਦੇ ਕੰਮ। ਹੁਣ ਆਪਾਂ ਸਬਜ਼ੀ ਬਣਾਉਣੀ ਹੈ, ਘੁੰਮੀ ਘੁੰਮੀ ਕਰਕੇ ਉਹਦੇ ਮੇਰੇ ਸੂਟ ਸਿਪਣੇ ਦੇ ਕੇ ਆਉਣਗੇ। ਤੇ ਚਲੋ ਜੀ, ਸ਼ੇਅਰ ਕਰਦੇ ਤੁਹਾਨੂੰ ਸਬਜ਼ੀ। ਲਓ ਜੀ, ਸ਼ੇਅਰ ਕਰਦੀ ਤੁਹਾਡੇ ਨਾਲ ਮੈਂ। ਤੇਲ ਪਾਉਂਦੇ ਆਪਾਂ। ਕੜਿਆ ਹੋਇਆ ਤੇਲ ਪਾਇਆ ਆਪਾਂ, ਠੀਕ ਹੈ ਜੀ, ਕੜਿਆ ਹੋਇਆ ਤੇਲ ਪਾ ਲਿਆ ਆਪਾਂ। ਅਲੱਗ-ਅਲੱਗ ਤਰੀਕਾ ਹੁੰਦਾ ਹਰੇਕ ਦਾ ਬਣਾਉਣ ਦਾ।
ਤੇਲ ਆਪਾਂ ਆਲਰੇਡੀ ਕੜਿਆ ਹੋਇਆ ਹੀ ਲਿਆ ਹੈਗਾ ਆਪਾਂ, ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਪਾਵਾਂਗੇ ਜੀਰਾ। ਤੁਹਾਡੀ ਆਪਸ਼ਨਲ ਆ, ਤੁਸੀਂ ਪਾਣਾ ਪਾਓ, ਨਹੀਂ ਪਾਣਾ ਨਾ ਪਾਓ, ਬਟ ਮੈਂ ਪਾਉਂਗੀ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਮੈਂ ਭਿੰਡੀ ਪਾਉਂਗੀ, ਠੀਕ ਹੈ ਜੀ। ਮੈਂ ਜਿਸ ਤਰੀਕੇ ਨਾਲ ਬਣਾਉਣੀ ਆ, ਕਿਲੋ ਭਿੰਡੀ ਆਪਣੀ ਮੈਨੂੰ ਲੱਗਦਾ, ਠੀਕ ਹੈ ਜੀ। ਸਪੈਚੂਲਾ ਦੀ ਮਦਦ ਦੇ ਨਾਲ ਇਹਨੂੰ ਹਿਲਾ ਲਾਂਗੇ ਆਪਾਂ। ਕੋਈ ਤਾਂ ਪਹਿਲਾਂ ਪਿਆਜ਼ ਭੁੰਨਦਾ ਹੁੰਦਾ ਹਨਾ, ਕੋਈ ਭਿੰਡੀ ਮੇਰੇ ਵਾਂਗੂ ਭੁੰਨਦਾ ਮਤਲਬ ਪਹਿਲਾਂ, ਪਰ ਜ਼ਿਆਦਾਤਰ ਮੈਂ ਦੇਖੇ ਪਹਿਲਾਂ ਲੋਕ ਪਿਆਜ਼ ਭੁੰਨਦੇ ਨੇ, ਬਟ ਮੈਂ ਹਮੇਸ਼ਾ ਭਿੰਡੀ ਭੁੰਨਦੀ ਹਾਂ ਪਹਿਲਾਂ। ਤੇ ਹਸਬੈਂਡ ਤਾਂ ਕਹਿੰਦੇ ਸੀ ਨਹੀਂ ਬਣਾਉਣੀ ਭਿੰਡੀ, ਡੈਡੀ ਲੈ ਕੇ ਆਏ ਸੀ, ਉਹ ਬੋਲੇ ਡੈਡੀ ਨੂੰ ਕਿ ਭਿੰਡੀ ਨਹੀਂ ਕੱਟਣੀ, ਬਟ ਆਪਾਂ ਦੇਖੋ ਕੀ ਬਣਦਾ ਆ ਕੇ। ਵੈਸੇ ਕੱਚੀ ਕੱਚੀ ਸੀਗੀ, ਦਹੀਂ ਜਾਂ ਲੱਸੀ ਨਾਲ ਖਾਵਾਂਗੇ, ਐਵੇਂ ਨਹੀਂ ਖਾਂਦੇ। ਦਹੀਂ ਲੱਸੀ ਦੇ ਨਾਲ ਖਾਓ। ਜੇਕਰ ਤੁਸੀਂ ਭਿੰਡੀ ਬਣਾ ਵੀ ਨਾ, ਤਾਂ ਕੋਸ਼ਿਸ਼ ਕਰੋ ਉਹਨੂੰ ਤੁਸੀਂ ਦਹੀਂ ਜਾਂ ਲੱਸੀ ਦੇ ਨਾਲ ਜ਼ਰੂਰ ਖਾਵੋ, ਠੀਕ ਹੈ ਜੀ। ਵੈਸੇ ਤਾਂ ਕਹਿੰਦੇ ਆ ਸੁੱਕੀ ਸਬਜ਼ੀਆਂ ਜਿਹੜੀਆਂ ਰਾਤ ਨੂੰ ਨਹੀਂ ਖਾਣੀਆਂ ਚਾਹੀਦੀਆਂ, ਬਟ ਆਪਾਂ ਚਲੋ ਬਣਾ ਰਹੇ, ਕੋਈ ਗੱਲ ਨਹੀਂ। ਵੈਸੇ ਕੋਸ਼ਿਸ਼ ਕਰੋ, ਕਹਿੰਦੇ ਸੁੱਕੀਆਂ ਸਬਜ਼ੀਆਂ ਨਾ ਜਿਹੜੀਆਂ ਤੁਸੀਂ ਦੁਪਹਿਰ ਟਾਈਮ ਹੀ ਖਾਓ, ਮਤਲਬ ਦਹੀਂ ਲੱਸੀ ਦੇ ਨਾਲ। ਬਟ ਆਪਾਂ ਹੁਣ ਸ਼ਾਮ ਨੂੰ ਹੀ ਬਣਾ ਰਹੇ ਹਾਂ। ਚਲੋ ਜੀ, ਬੋਲੋ। ਲੋ ਜੀ, ਨਾਲ ਹੀ ਹੁਣ ਆਪਾਂ ਭਿੰਡੀ ਆਪਣੀ ਅੱਧ ਪੱਕੀ ਹੋ ਗਈ, ਮਤਲਬ 50% ਪੱਕ ਚੁੱਕੀ ਹੈ। ਹੁਣ ਇਹਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਕਿਸ ਤਰ੍ਹਾਂ ਲੰਮੇ ਵੀ ਪਾ ਸਕਦੇ ਹੋ, ਬਟ ਤੇ ਥੋੜੇ ਜਿਹੇ ਲੰਮਿਆਂ ਨੂੰ ਵੀ ਬਰੀਕ ਕੱਟਿਆ ਹੋਇਆ, ਠੀਕ ਹੈ ਜੀ। ਲਓ ਜੀ, ਸਬਜ਼ੀ ਨੂੰ 2 ਕੁ ਮਿੰਟ ਇਸ ਤਰ੍ਹਾਂ ਢੱਕਦੇ ਹਾਂ।
ਬਹੁਤ ਮੁਸ਼ਕਲ ਹੁੰਦੀ ਵੀ ਕੀ ਕਰਾਂ। ਚਲ ਭਾਈ, ਵਧੀਆ ਵਧੀਆ।
<laughs> ਲੋ ਜੀ, ਚੈੱਕ ਕਰਦੇ ਭਿੰਡੀ। ਵੇਖੋ, ਵੈਸੇ ਤਾਂ ਜਿਹੜੀ ਮੇਰੀ ਭਿੰਡੀ ਬਿਲਕੁਲ ਵੀ ਲੇਸਲੀ ਤਾਂ ਹੁਣ ਵੀ ਨਹੀਂ ਬਣੀ, ਬਟ ਮੈਂ ਤੁਹਾਨੂੰ ਇੱਕ ਆਈਡੀਆ ਦੇ ਦੂੰਗੀ, ਜੇ ਤੁਹਾਡੀ ਭਿੰਡੀ ਤੁਹਾਨੂੰ ਲੱਗੇ ਲੇਸਲੀ ਬਣਦੀ ਤਾਂ ਤੁਸੀਂ ਕੀ ਕਰਨਾ ਹੈਗਾ, ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਠੀਕ ਹੈ ਜੀ। ਬਟ ਆਪਣੀ ਭਿੰਡੀ ਲੇਸਲੀ ਬਿਲਕੁਲ ਨਹੀਂ ਬਣੀ, ਆਪਾਂ ਨੂੰ ਵੈਸੇ ਲੋੜ ਨਹੀਂ ਗੀ ਉਹ ਚੀਜ਼ ਪਾਉਣ ਦੀ, ਬਟ ਮੈਂ ਤੁਹਾਨੂੰ ਦੱਸ ਰਹੀ ਹਾਂ।
ਆਪਾਂ ਆ ਮਾਰ ਦੀ ਪੁੱਤ ਕੱਪੜਾ ਜੀ।
ਮਾਰ ਦੂ। ਇਹ ਮੈਂ ਤੁਹਾਨੂੰ ਦੱਸ ਰਹੀ ਹਾਂ, ਜੇਕਰ ਕਦੇ ਤੁਹਾਡੀ ਲੇਸਲੀ ਬਣੇ ਤਾਂ ਤੁਸੀਂ ਆਪਸ਼ਨਲ ਹੈ ਕਿ ਉਹ ਚੀਜ਼ ਪਾ ਕੇ ਤੁਸੀਂ ਉਹ ਜਿਹੜੀ ਲੇਸਲਾਪਨ ਚੱਕ ਦਿੰਦੀ ਚੀਜ਼, ਠੀਕ ਹੈ ਜੀ। ਬਟ ਆਪਣੇ ਲੋੜ ਨਹੀਂ, ਬਟ ਮੈਂ ਪਾ ਰਹੀ ਹਾਂ ਤੁਹਾਡੇ ਕਰਕੇ, ਠੀਕ ਹੈ ਜੀ। ਦੇਖੋ, ਪਹਿਲਾਂ ਤਾਂ ਆਪਾਂ ਇਹਦੇ 'ਚ ਨਾ ਹੁਣ ਮਸਾਲੇ ਪਾਵਾਂਗੇ ਸਾਰੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਲਾਲ ਮਿਰਚ ਪਾਵਾਂਗੇ, ਨਮਕ ਪਾਵਾਂਗੇ, ਤੁਸੀਂ ਟੇਸਟ ਦੇ ਮੁਤਾਬਿਕ ਨਮਕ ਪਾ ਲਓ, ਮਸਾਲਾ ਪਾ ਲਓ। ਲਓ ਜੀ, ਮੈਂ ਨਾ ਵੈਸੇ ਕਦੇ ਵੀ ਇੱਧਰ ਆਪਣੇ ਨਾ ਮੱਖਣੀ ਨੂੰ ਧਰਿਆ ਘਿਓ ਬਣਾਉਣ ਨੂੰ, ਬਟ ਮੈਂ ਕਦੇ ਵੀ ਨਾ ਭਿੰਡੀ ਦੇ ਵਿੱਚ ਹਲਦੀ ਨਹੀਂ ਪਾਈ, ਕਦੇ ਵੀ ਨਹੀਂ ਪਾਈ। ਇਹ ਪਤਾ ਨਹੀਂ ਕਿਉਂ ਮੈਂ ਕਦੇ ਵੀ ਨਹੀਂ ਪਾਈ, ਬਟ ਮੈਂ ਅੱਜ ਪਾ ਕੇ ਦੇਖਦੀ ਹਾਂ ਕਿੱਦਾਂ ਦਾ ਕਲਰ ਜਿਹਾ ਦਿੰਦਾ। ਮੈਨੂੰ ਭਿੰਡੀ ਦਾ ਕਲਰ ਇਦਾਂ ਦਾ ਹੀ ਸੋਹਣਾ ਲੱਗਦਾ ਹੁੰਦਾ, ਕਿਉਂਕਿ ਦਹੀਂ ਲੱਸੀ ਦੇ ਨਾਲ ਖਾਣੀ ਹੁੰਦੀ ਆ। ਹਲਦੀ ਪਾ ਲਾਂਗੇ ਤਾਂ ਵੀ ਕੋਈ ਆਪਾਂ ਨੂੰ ਉਹ ਨਹੀਂ ਹੈਗਾ, ਹਲਦੀ ਬਹੁਤ ਚੰਗੀ ਹੈ ਸਿਹਤ ਦੇ ਲਈ, ਬਟ ਮੈਂ ਭਿੰਡੀ ਦੇ ਵਿੱਚ ਕਦੇ ਨਹੀਂ ਪਾਉਂਦੀ ਹੁੰਦੀ, ਇੱਦਾਂ ਹੀ ਰੱਖਦੀ ਹੁੰਦੀ ਭਿੰਡੀ ਨੂੰ। ਤੇ ਭਿੰਡੀ ਆਪਣੀ ਲੇਸਲੀ ਵੀ ਬਿਲਕੁਲ ਨਹੀਂ ਬਣੇਗੀ। ਤੇ ਲਓ ਜੀ, ਬਟ ਆਪਾਂ ਅੱਜ ਹਲਦੀ ਪਾ ਕੇ ਦੇਖਦੇ ਹਾਂ ਕਿ ਹਲਦੀ ਦਾ ਕਲਰ ਨਾਲ ਕਿੱਦਾਂ ਦੀ ਲੱਗਦੀ ਹੈ। ਕਦੇ ਵੀ ਨਹੀਂ ਮੈਂ ਪਾਈ, ਬਟ ਮੈਂ ਜਦੋਂ ਵਿਆਹ ਕੇ ਆਈ ਤੇ ਮੰਮੀ ਹਰੀ ਪਾਉਂਦੇ ਹੁੰਦੇ ਸੀ ਹਲਦੀ। ਮੈਂ ਜਦੋਂ ਆਈ, ਫਿਰ ਮੈਂ ਜਦੋਂ ਸਬਜ਼ੀ ਭਾਜੀ ਬਣਾਉਣ ਲੱਗੀ ਤੇ ਫਿਰ ਮੈਂ ਨਹੀਂ ਪਾਉਂਦੀ ਸੀ ਹਲਦੀ। ਦੇਖੋ, ਇਹ ਪਤਾ ਕੀ ਹੁੰਦਾ, ਭਿੰਡੀ ਦੀ ਪੀਲੀ ਜਿਹੀ ਲੱਗਣ ਲੱਗ ਜਾਂਦੀ ਹੈ, ਮੈਨੂੰ ਕਲਰ ਸੋਹਣਾ ਨਹੀਂ ਲੱਗਦਾ ਭਿੰਡੀ ਦਾ ਯੈਲੋ ਜਿਹਾ। ਦੇਖੋ, ਹਲਦੀ ਪਾਉਣ ਨਾਲ ਯੈਲੋ ਜਿਹਾ ਕਲਰ ਆ ਗਿਆ ਨਾ, ਮੈਨੂੰ ਸੋਹਣਾ ਨਹੀਂ ਲੱਗਦਾ। ਚਲੋ ਮੈਂ ਫਿਰ ਵੀ ਅੱਜ ਪਾ ਲਈਏ, ਚਲੋ ਕੋਈ ਗੱਲ ਨਹੀਂ, ਹਲਦੀ ਕਿਹੜਾ ਮਾੜੀ ਚੀਜ਼ ਆ। ਤੇ ਲਓ ਜੀ, ਹੁਣ ਇਹਨੂੰ ਤੁਸੀਂ ਕੀ ਕਰਨਾ, ਜੇਕਰ ਤੁਹਾਡੀ ਭਿੰਡੀ ਲੇਸਲੀ ਬਣਦੀ ਤਾਂ ਤੁਸੀਂ ਨਿੰਬੂ ਹੁੰਦਾ ਜਿਹੜਾ, ਨਿੰਬੂ ਨੂੰ ਛਿੜਕ ਦੇਣਾ ਤੇ ਬਿਲਕੁਲ ਜਿਹੜੀ ਲੇਸਲਾਪਨ ਉਹ ਚੱਕਿਆ ਜਾਂਦਾ ਭਿੰਡੀ ਦਾ, ਠੀਕ ਹੈ ਜੀ। ਲਓ ਜੀ, ਆਪਾਂ ਵੱਡਾ ਨਿੰਬੂ ਸੀ, ਆਪਾਂ ਅੱਧਾ ਪਾਤਾ ਬਿਲਕੁਲ, ਠੀਕ ਹੈ ਜੀ। ਤੇ ਜਿਹੜੀ ਆਪਣੀ ਤਾਂ ਲੇਸਲੀ ਹੈ ਵੀ ਨਹੀਂ ਸੀ, ਬਟ ਬਹੁਤ ਟੇਸਟੀ ਬਣ ਜੂਗੀ, ਠੀਕ ਹੈ ਜੀ।
ਹੁਣ ਆਪਾਂ 5 ਕੁ ਮਿੰਟ ਇਹਨੂੰ ਭਿੰਡੀ ਨੂੰ ਸੇਕ ਲਵਾਉਂਦੇ ਹਾਂ, then ਬੰਦ ਕਰਦੇ। ਠੀਕ ਹੈ ਜੀ। ਉੱਧਰ ਆਪਣਾ ਘਿਓ ਧਰਿਆ ਹੋਇਆ ਤੇ ਆਪਣੀ ਸਬਜ਼ੀ ਦੇਖਦੇ ਹਾਂ ਭਿੰਡੀ ਦੀ। ਮੈਨੂੰ ਹਲਦੀ ਵਾਲਾ ਕਲਰ ਜਿਹਾ ਚੰਗਾ ਜਿਹਾ ਨਹੀਂ ਲੱਗਦਾ, ਸਹੀ ਦੱਸਾਂ ਤੁਹਾਨੂੰ। ਅੱਜ ਪਾ ਲਈ, ਪਰ ਮੈਂ ਭਿੰਡੀ 'ਚ ਪਾਉਂਦੀ ਨਹੀਂ ਹੁੰਦੀ, ਤੁਹਾਨੂੰ ਦੱਸਿਆ ਨਾ। ਮੈਨੂੰ ਕਲਰ ਸੋਹਣਾ ਨਹੀਂ ਲੱਗਦਾ ਭਿੰਡੀ ਦਾ ਕਲਰ, ਬਿਨਾਂ ਹਲਦੀ ਤੋਂ ਹੀ ਵਧੀਆ ਲੱਗਦਾ। ਲਓ ਜੀ, ਸਬਜ਼ੀ ਆਪਣੀ ਬਣ ਗਈ ਸੀ ਤੇ ਘਿਓ ਆਪਾਂ ਇੱਥੇ ਧਰਤਾ ਮੈਂ। ਤੇ ਘਿਓ ਆਪਾਂ ਧਰਤਾ ਹੈਗਾ। ਤੇ ਲਓ ਜੀ, ਆਪਾਂ ਓਨਾ ਚਿਰ ਨਾ ਵਾਕ ਕਰ ਦਿੰਦੇ ਹਾਂ, ਆਪਣੀ ਇਕੱਲੀ ਰਹਿ ਜੂ ਰੋਟੀ ਦਾ ਕੰਮ। ਓਵਰਆਲ ਡਨ ਆਪਣੇ ਸਾਰੇ ਕੰਮ, ਹਨਾ। ਤੇ ਹੁਣ ਵਾਲਾ ਨੀਰਾ ਪਤਾ ਨਹੀਂ ਕੀ ਗੱਲ ਸੁੱਕਾ ਜਿਹਾ ਹੋ ਜਾਂਦਾ ਹੈ ਨਾ। ਇੱਕ ਨੀਰਾ ਵੀ ਹੁਣ ਦੂਸਰਾ ਏ ਤੇ ਸੁੱਕ ਜਿਹਾ ਜਾਂਦਾ ਛੇਤੀ। ਉਹ ਖੜਾ, ਮੈਂ ਵੀ ਕਿਹਾ ਕਿੱਧਰ ਗਿਆ ਉਹ ਖੜਾ। ਝਾਕਦੀਆਂ ਵੀ ਅੱਜ ਵਲੌਗ ਵਾਹਵਾ ਦਿਨਾਂ ਬਾਅਦ ਬਣਾਈ ਜਾਂਦੀ ਇਹਨਾਂ ਦਾ ਵੀ। ਉਹ ਵੇਖੋ ਕਿ ਪੀਲਾ ਪੀਲਾ ਪਾਣੀ। ਅੱਜ ਤਾਂ ਵਲੌਗ ਸ਼ੁਰੂ ਸੁਬਾਹ ਦਾ ਬਸ ਇੱਕ ਸਟਾਰਟਿੰਗ ਕਰਕੇ ਉੱਥੇ ਹੀ ਛੱਡਤਾ ਸੀਗਾ ਤੇ ਸ਼ਾਮ ਨੂੰ ਹੁਣ ਕੰਟੀਨਿਊ ਕਰਿਆ ਹੈਗਾ। ਤੇ ਬਾਕੀ ਨਾ ਰੂਟੀਨ ਕਰਕੇ ਹੁਣ ਸੈੱਟ ਬਹੁਤ ਹੋ ਗਿਆ, ਸੈਰ ਵਗੈਰਾ ਕੁਛ ਵੀ ਨਹੀਂ ਹੋ ਰਹੀ ਤੇ ਬਿਲਕੁਲ ਬੇਕਾਰ ਸਰੀਰ ਹੋ ਰਿਹਾ ਨਾ। ਬੇਕਾਰ ਇੱਦਾਂ ਕਿ ਮਤਲਬ ਵਾਕ ਵਗੈਰਾ ਨਹੀਂ ਹੋ ਰਹੀ, ਸਾਹ ਵਗੈਰਾ ਚੜ੍ਹਨ ਲੱਗ ਜਾਂਦਾ ਫਿਰ ਦਵਾਈਆਂ ਦੇ ਨਾਲ। ਤੁਹਾਨੂੰ ਪਤਾ ਪਿੱਛੇ ਜਿਹੇ ਹੁਣ ਬਿਮਾਰ ਹੋ ਗਈ ਸੀ ਮੈਂ, ਮੈਡੀਸਨ ਚੱਲਦੀ ਆ, ਗਰਮੀ ਲੱਗ ਗਈ ਸੀਗੀ। ਤੇ ਲਓ ਜੀ, ਹੁਣ ਆਪਾਂ ਨਾ ਆਪਦੀ ਵਾਕ ਕਰਦੇ ਆ, ਬਾਕੀ ਕੰਮ ਤਾਂ ਚੱਲਦੇ ਰਹਿੰਦੇ ਆ। ਤੇ ਹਜੇ ਸਾਡਾ ਕਣਕ ਦਾ ਕੰਮ ਪਿਆ, ਕਣਕ ਅਸੀਂ ਲੈਣੀ ਹਜੇ, ਉਹ ਖਲਾਰਾ ਹਜੇ ਪੈਣਾ ਸਾਡਾ, ਢੋਲ ਬਾਹਰ ਨਿਕਲੂਗਾ, ਫਿਰ ਕਣਕ ਪਊਗੀ, ਹੈ ਨਾ। ਫਿਰ ਨਾ ਆਹ ਵੇਖੋ, ਮੈਂ ਤੁਹਾਨੂੰ ਦਿਖਾਉਣੀ ਇੱਕ ਚੀਜ਼। ਇਹ ਤਾਂ ਨਹੀਂ ਆ ਗਏ ਕਿਤੇ, ਮੈਂ ਕਿਹਾ। ਲਓ ਜੀ, ਆਹ ਦੇਖੋ ਨਾ, ਆ ਬਾਹਰ ਆ ਨਾ ਸਾਡੇ ਸ਼ੀਸ਼ੇ ਲੱਗੇ ਹੋਏ ਵਿਹੜੇ 'ਚ। ਹੁਣ ਤੂੰ ਪਿੰਡਾਂ 'ਚ ਤੈਨੂੰ ਪਤਾ ਤੂੜੀਆਂ ਤੱਪੇ ਬਣਦੇ ਨੇ, ਤੇ ਆ ਵੇਖੋ ਕਿੰਨੇ ਗੰਦੇ ਹੋਏ ਪਏ ਸ਼ੀਸ਼ੇ ਸਾਡੇ, ਨਿਸ਼ਾਨ ਹੀ ਨਿਸ਼ਾਨ ਹੋਏ ਪਏ ਆ। ਸੋ ਫਿਰ ਹੁਣ ਅਸੀਂ ਸੋਚਿਆ ਕਿ ਕਣਕ ਦਾ ਕੰਮ ਵੀ ਨਿਬੜ ਜੇ, ਸਾਰੇ ਆਲੇ ਦੁਆਲੇ ਜਿਵੇਂ ਆਪਣੇ ਆਂਢ ਗੁਆਂਢ ਹੁੰਦੇ ਆ, ਤੂੜੀ ਤੱਪੇ ਬਣ ਜਾਣ, ਕੰਮ ਨਿਬੜ ਜੇ, then ਉਸ ਤੋਂ ਬਾਅਦ ਸ਼ੀਸ਼ੇ ਸਾਫ਼ ਕਰਾਂਗੇ। ਇੱਕ ਹਜੇ ਨੇਰਕਾਂ ਤੱਪੇ ਚੱਲਦੇ ਨੇ, ਹਨਾ। ਇੱਕ ਤੁਹਾਨੂੰ ਪਤਾ ਆ, ਦੇਖੋ ਮੇਨ ਬਾਹਰ ਆ ਤੇ ਇਹ ਅੱਜ ਬਣ ਕੇ ਸਾਫ਼ ਕੀਤੇ, ਤੁਹਾਡੇ 2 ਘੰਟਿਆਂ ਬਾਅਦ ਉਹੀ ਹਾਲ ਹੋ ਜਾਣਾ ਬਾਹਰੋਂ ਇਹਦਾ ਸ਼ੀਸ਼ਿਆਂ ਦਾ। ਤਾਂ ਕਰਕੇ ਵੀ ਨਹੀਂ ਕੁਛ ਢਿੱਲ ਹੈਗੀ ਆ। ਰੋਜ਼ ਤਾਂ ਤੂੜੀ ਬਣੀ ਜਾਂਦੀ ਆ, ਕਦੇ ਕਿਸੇ ਘਰੇ, ਕਦੇ ਕਿਸੇ ਘਰੇ, ਹਨਾ। ਤਾਂ ਕਰਕੇ ਆ ਗਮਲੇ 'ਚ ਕੁਛ ਲਗਾਵਾਂਗੇ, ਆ ਬੜਾ ਵੱਧਦਾ ਹੈਗਾ।
ਤੇ ਨਾ ਨਵੀਆਂ ਚੱਪਲਾਂ ਪਾਈਆਂ, ਕੱਚ ਕੱਚ ਜਿਹੀਆਂ ਕਰਦੀਆਂ ਨਵੇਂ ਨਵੇਂ ਤਾਂ। ਡਿਊਟੀ ਨਾ ਆਪਣੀ। ਤੇ ਲਓ ਜੀ, ਹੁਣ ਨਾ ਫੇਰ ਹੀ ਮੇਕਅਪ ਕਰਾਂਗੇ ਹਨਾ। ਤੇ ਬਾਕੀ ਤੁਹਾਨੂੰ ਮੈਂ ਦੱਸਿਆ ਨਾ। ਤੇ ਚਲੋ ਜੀ, ਹੁਣ ਵਲੌਗ ਅੱਜ ਮੈਨੂੰ ਲੱਗਦਾ ਛੋਟਾ ਜਿਹਾ ਹੀ ਬਣਿਆ ਹੋਊਗਾ ਨਾ ਬਿਲਕੁਲ। ਵੀ ਤੂੜੀਆਂ ਮਿੱਟੀਆਂ ਦੇ ਨਾਲ ਹਜੇ ਵੀ ਹਨੇਰੀਆਂ ਚੱਲਦੀਆਂ ਨੇ, ਬੁਰੇ ਹਾਲ ਆ। ਜਿਹੜੇ ਹੁਣ ਖੁੱਲ੍ਹੇ ਘਰ ਆ ਨਾ ਜਿਵੇਂ ਪਿੰਡਾਂ ਦੇ ਵਿੱਚ ਸਾਡੇ ਵਰਗਿਆਂ ਦੇ, ਤੇ ਧੂੜ ਮਿੱਟੀ ਬਹੁਤ ਆਉਂਦਾ। ਬੰਦ ਬੰਦ 'ਚ ਤਾਂ ਨਹੀਂ ਚਲੋ ਕਹਿ ਸਕਦੇ ਨਾ, ਜਿਵੇਂ ਚਲੋ ਬਰਾਂਡਾ ਵਗੈਰਾ ਤਾਂ ਬੱਚਤ ਹੋ ਜਾਂਦੀ ਹੈ। ਕਿ ਐਂ ਦੱਸਦੇ ਹੁੰਦੇ ਡੈਡੀ ਕਿ ਕਹਿੰਦੇ ਜਦੋਂ ਉਦੋਂ ਵਿਆਹ ਨਹੀਂ ਸਾਡਾ ਹੋਇਆ ਸੀ, ਕਿ ਮਤਲਬ ਉਦੋਂ ਪਹਿਲਾਂ ਦਰਵਾਜ਼ੇ 'ਤੇ ਸ਼ੀਸ਼ੇ ਲੱਗੇ ਨਹੀਂ ਹੋਏ ਸੀ, ਤੇ ਕਹਿੰਦੇ ਜਦੋਂ ਮੀਂਹ ਆਉਂਦਾ ਸੀ ਉਦੋਂ ਇੰਨੀ ਵਾਛੜ ਸਾਰੀ ਬਰਾਂਡੇ 'ਚ ਆਉਂਦੀ ਹੁੰਦੀ ਸੀ, ਧੂੜ ਮਿੱਟੀ ਹਨੇਰੀਆਂ ਆਉਣੀਆਂ, ਬੁਰੇ ਹੀ ਹਾਲ ਹੋ ਜਾਂਦੇ ਸੀ। ਫਿਰ ਉਦੋਂ ਕਿਹੜਾ ਪਤਾ ਸੀ, ਉਦੋਂ ਨਵੇਂ ਨਵੇਂ ਟਰੈਂਡ ਚੱਲਿਆ ਸੀ ਸ਼ੀਸ਼ਿਆਂ ਦਾ ਮੈਨੂੰ ਲੱਗਦਾ, ਫਿਰ ਇਹਨਾਂ ਨੇ ਸ਼ੀਸ਼ੇ ਲਵਾ ਲਏ। ਆਹ ਪਤਾ ਨਹੀਂ ਮੇਰੀ ਅੱਖ 'ਤੇ ਕੀ ਹੋਇਆ, ਮੈਂ ਕਈ ਦਿਨਾਂ ਦੀ ਦੇਖੀ ਜਾਂਦੀ ਹਾਂ, ਕਈ ਦਿਨਾਂ ਦੀ ਦੇਖੀ ਜਾਂਦੀ ਹਾਂ, ਮੇਰੀ ਅੱਖ 'ਤੇ ਕੀ ਹੋਇਆ ਸਮਝ ਤੋਂ ਪਰੇ ਆ। ਇਹ ਪਤਾ ਨਹੀਂ ਕੀ ਹੋ ਗਿਆ, ਇੱਕ ਪਾਸੇ ਸੁੱਤੀ ਸੀ ਸ਼ਾਇਦ, ਘੰਟਾ ਕੁ ਰੈਸਟ ਮੈਂ ਵੀ ਕੀਤੀ ਸੀ ਅੱਜ। ਟਿਊਸ਼ਨ ਸਵੇਰੇ ਪੜ੍ਹਾ ਲਈ, ਫਿਰ ਮੈਂ ਕਿਹਾ ਚਲੋ ਘੰਟਾ ਕੁ ਰੈਸਟ ਹੀ ਕਰ ਲੈਂਦੇ ਹਾਂ ਹਨਾ, ਬਣਾ ਸੋ ਜਾਈਏ। ਤੇ ਜਿੰਨੇ ਵਾਰੀ ਮਰਜ਼ੀ ਝਾੜੂ ਲਾ ਲਓ, ਇੱਥੇ ਤਾਂ ਉਹੀ ਹਾਲ ਹੋ ਜਾਂਦਾ, ਵਿਹੜਿਆਂ ਦੇ ਵਿੱਚ ਉਨੀ ਉਨੀ ਮਿੱਟੀ ਚੜ੍ਹ ਜਾਂਦੀ ਹੈ, ਹਨੇਰੀਆਂ ਚੱਲੀ ਜਾਂਦੀਆਂ, ਐਵੇਂ ਰੋਡ ਆ ਨਾ ਨਾਲ ਲੱਗਦੀ ਤੇ ਟਰਾਲੀਆਂ ਟਰੱਪੇ ਲੰਘਦੇ ਰਹਿੰਦੇ ਨੇ ਤੂੜੀਆਂ ਤੱਪਿਆਂ ਵਾਲੇ, ਤੇ ਬੁਰਾ ਹੀ ਹਾਲ ਆ ਸੱਚੀ ਦੱਸਾਂ ਤਾਂ। ਕੁਛ ਮੇਰੇ ਜਿਹੜੀ ਛਿੱਕਾਂ ਦਾ ਕਾਰਨ ਇਹ ਵੀ ਆ, ਜਿਹੜਾ ਇੱਥੋਂ ਦਾ ਇਨਵਾਇਰਮੈਂਟ ਆ ਪਿੰਡਾਂ ਦਾ, ਧੂੜ ਮਿੱਟੀ ਵਾਲਾ, ਇਹਦੇ ਕਰਕੇ ਵੀ ਮੈਨੂੰ ਜ਼ਿਆਦਾ ਥੋੜ੍ਹੀ ਐਲਰਜੀ ਰਹਿੰਦੀ ਹੈ। ਮੈਂ ਦੇਖਿਆ ਅਜ਼ਮਾ ਕੇ, ਇੱਕ ਏਸੀ 'ਚੋਂ ਜਦੋਂ ਅੰਦਰੋਂ ਬਾਹਰ ਆਪਾਂ ਨਿਕਲਦੇ ਤਾਂ ਵੀ ਆਪਾਂ ਨੂੰ ਐਲਰਜੀ ਹੁੰਦੀ ਹੈ, ਛਿੱਕਾਂ ਵਗੈਰਾ ਲੱਗਦੀਆਂ, ਐਂਡ ਜਿਹੜੀ ਧੂੜ ਮਿੱਟੀ ਇਹ ਤਾਂ ਸਦਾ ਬਹਾਰ ਹੀ ਰਹਿੰਦੀ ਪਿੰਡਾਂ ਦੇ ਵਿੱਚ ਹੈ ਨਾ। ਕਦੇ ਝੋਨਾ ਆ ਗਿਆ, ਕਦੇ ਕਣਕ ਆ ਗਈ, ਫਿਰ ਇਹ ਚਲੋ ਕੰਮ ਆ ਹੈ ਨਾ। ਤੇ ਬਟ ਫਿਰ ਮੈਂ ਚਲੋ ਪਰਹੇਜ਼ ਕਰ ਲੈਂਦੀ, ਨੇੜੇ ਤੇੜੇ ਬਣਦੀ ਹੁੰਦੀ ਉਦੋਂ ਮੈਂ ਅੰਦਰ ਹੀ ਬੈਠ ਜਾਂਦੀ ਹੁੰਦੀ। ਹੁਣ ਤਾਂ ਚਲੋ ਨੇੜੇ ਤੇੜੇ ਤਾਂ ਨਹੀਂ ਬਣ ਰਹੀ, ਬੇਸ਼ੱਕ ਧੂੜ ਮਿੱਟੀ ਆ ਰਹੀ ਹੈ, ਬਟ ਚਲੋ ਨੇੜੇ ਤੇੜੇ ਨਹੀਂ ਬਣ ਰਹੀ। ਤੇ ਚਲੋ ਜੀ, ਵਲੌਗ ਦਾ ਮੈਂ ਇੱਥੇ ਹੀ ਕਰਦੀ ਹਾਂ ਐਂਡ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਾਕੀ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ, ਤੇ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਜੀ, ਹੁਣ ਵਲੌਗ ਦੇ ਇੱਥੇ ਹੀ ਕਰਦੇ ਐਂਡ। ਕੋਈ ਨਹੀਂਗਾ ਘਰੇ ਤੇ ਮੈਂ ਆਪਦਾ ਘਿਓ ਬਣਾਉਣਾ ਹੈਗਾ। ਘਿਓ ਦਾ ਤੁਹਾਨੂੰ ਮੈਂ ਇਹਦੇ 'ਚ ਜੇ ਪੋਸੀਬਲ ਹੋਇਆ ਤਾਂ ਦਿਖਾ ਦੂੰਗੀ। ਘਿਓ ਕੱਢਿਆ ਆਪਾਂ ਮੱਖਣੀ ਤੋਂ, ਤੇ ਜੇ ਬਣ ਗਿਆ ਤਾਂ ਹੁਣੇ ਹੀ ਵਿਖਾ ਦਿੰਦੇ। ਐਡੀ ਛੇਤੀ ਤੁਹਾਨੂੰ ਪਤਾ ਘਿਓ ਬਣਦਾ ਨਹੀਂ ਹੁੰਦਾ। ਦੇਖੋ, ਚੱਲੀ ਜਾਂਦਾ ਪ੍ਰੋਸੈਸ, ਚੱਲ ਸ਼ੁਰੂ ਹੋ ਗਿਆ ਕੰਮ।